ਲਓ ਜੀ, ਆਮ ਆਦਮੀ ਪਾਰਟੀ ਦੇ ਦੋ ਸਭ ਤੋਂ ਸੀਨੀਅਰ ਲੀਡਰ ਤੇ ਐਕਸ ਮੰਤਰੀ ਤੇਰਾਂ ਸੌ ਕਰੋੜ ਰੁਪਏ ਦੇ ਘਪਲੇ ਦੇ ਵਿੱਚ ਕਸੂਤੇ ਫਸਦੇ ਨਜ਼ਰ ਆ ਰਹੇ ਨੇ ਔਰ ਇਹਨਾਂ ਦੇ ਉੱਪਰ ਕੇਸ ਚਲਾਉਣ ਦੀ ਮਨਜ਼ੂਰੀ ਭਾਰਤ ਦੇ ਮਾਣਯੋਗ ਰਾਸ਼ਟਰਪਤੀ ਨੇ ਦਿੱਤੀ ਹੈ। ਹੁਣ ਆਮ ਆਦਮੀ ਪਾਰਟੀ, ਜਿਹੜੀ ਖੁਦ ਨੂੰ ਕੱਟੜ ਇਮਾਨਦਾਰ ਪਾਰਟੀ ਕਹਿੰਦੀ ਰਹੀ ਹੈ, ਹੁਣ ਉਹ ਇਹਦੇ ਉੱਪਰ ਕੀ ਬੋਲੇਗੀ? ਔਰ ਇਹਦੇ ਨਾਲ ਹੀ ਇੱਕ ਵੱਡਾ ਸਵਾਲ ਪੈਦਾ ਹੋ ਗਿਆ ਹੈ ਕਿ ਕੀ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਹ ਇਹੋ ਜਿਹੇ ਮਾਮਲਿਆਂ ਦੇ ਵਿੱਚ ਫਸਣਾ ਪਵੇਗਾ? ਕਿਉਂਕਿ ਜਿਹੜੇ ਦੋ ਐਕਸ ਮੰਤਰੀ ਇਸ ਮਾਮਲੇ ਦੇ ਵਿੱਚ ਫਸੇ ਨੇ, ਜਿਨ੍ਹਾਂ ਦੇ ਉੱਪਰ ਰਾਸ਼ਟਰਪਤੀ ਨੇ ਪਰਚਾ ਕਰਨ ਦੀ ਸਿਫਾਰਿਸ਼ ਕਰ ਦਿੱਤੀ ਹੈ, ਉਹ ਦੋਨੋਂ ਮੰਤਰੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਲਾਹ ਤੇ ਸੰਪਰਕ ਦੇ ਵਿੱਚ ਲਗਾਤਾਰ ਕੰਮ ਕਰ ਰਹੇ ਨੇ ਔਰ ਹੁਣ ਵੀ ਉਹਨਾਂ ਦੇ ਵਿੱਚੋਂ ਇੱਕ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੇ ਨਾਲ ਸਲਾਹਾਂ ਦੇ ਰਿਹਾ। ਮਾਮਲਾ ਹੈ ਜੀ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਦੇ ਨਾਲ ਜੁੜਿਆ ਹੋਇਆ ਔਰ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦੋ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ, ਜਿਨ੍ਹਾਂ ਦੇ ਉੱਪਰ ਤੇਰਾਂ ਸੌ ਕਰੋੜ ਰੁਪਏ ਦੇ ਘਪਲੇ ਦਾ ਕੇਸ ਚਲਾਉਣ ਦੀ ਮਨਜ਼ੂਰੀ, ਪਰਚਾ ਕਰਨ ਦੀ ਮਨਜ਼ੂਰੀ ਮਾਣਯੋਗ ਰਾਸ਼ਟਰਪਤੀ ਨੇ ਆਪ ਦਿੱਤੀ ਹੈ। ਹੁਣ ਇਹ ਮਾਮਲਾ ਦੋ ਹਜ਼ਾਰ ਵੀਹ ਨਾਲ ਜੁੜਿਆ, ਜਦੋਂ ਜਿਹੜੇ ਮਨੀਸ਼ ਸਿਸੋਦੀਆ ਸਿੱਖਿਆ ਮੰਤਰੀ ਸੀ ਤੇ ਨਾਲੇ ਉਪ ਮੁੱਖ ਮੰਤਰੀ ਸੀ ਦਿੱਲੀ ਦੇ, ਉਦੋਂ ਕੀ ਹੋਇਆ, ਇਹਨਾਂ ਨੇ ਉੱਥੇ ਸਕੂਲਾਂ ਦੇ ਲਈ ਇਮਾਰਤਾਂ ਉਸਾਰੀਆਂ ਔਰ ਉਹਨਾਂ ਇਮਾਰਤਾਂ ਦੇ ਵਿੱਚ ਜਿਹੜੀ ਸੈਂਟਰਲ ਵਿਜੀਲੈਂਸ ਏਜੰਸੀ ਹੈ, ਉਹਨੇ ਇਹ ਦੋਸ਼ ਲਾਇਆ ਕਿ ਉਹਨਾਂ ਇਮਾਰਤਾਂ ਦੇ ਵਿੱਚੋਂ ਤੇਰਾਂ ਸੌ ਕਰੋੜ ਰੁਪਏ ਦਾ ਘਪਲਾ ਕੀਤਾ ਗਿਆ। ਇਹ ਦੋਸ਼ ਲੱਗੇ ਕਿ ਜਿਹੜੀ ਇੱਕ ਇਮਾਰਤ ਪੰਦਰਾਂ ਸੌ ਸਕੁਅਰ ਫੁੱਟ ਦੇ ਵਿੱਚ ਤਿਆਰ ਹੋਣੀ ਸੀ, ਜਿਹਦਾ ਖਰਚਾ ਚੌਦਾਂ ਸੌ ਪੰਦਰਾਂ ਸੌ ਸਕੁਅਰ ਫੁੱਟ ਪਾਇਆ ਜਾਣਾ ਚਾਹੀਦਾ ਸੀ, ਇਹ ਦੋਸ਼ ਲੱਗੇ ਕਿ ਇਹਨਾਂ ਨੇ ਉਹਨਾਂ ਕਮਰਿਆਂ ਦੇ ਵਿੱਚ ਅਠਾਸੀ ਸੌ ਰੁਪਈਆ ਸਕੁਅਰ ਫੁੱਟ ਦਾ ਖਰਚਾ ਦਿਖਾਇਆ। ਹੁਣ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਨੇ ਬਾਰਾਂ ਹਜ਼ਾਰ ਦੇ ਕਰੀਬ ਕਮਰੇ ਉਸ ਵਕਤ ਦਿੱਲੀ ਦੇ ਵਿੱਚ ਪਾਏ ਔਰ ਲਗਭਗ ਚੌਵੀ ਸੌ ਜਿਹੜੇ ਕਲਾਸਰੂਮ ਨੇ ਉਹ ਬਣਾਏ ਗਏ ਸੀਗੇ ਔਰ ਜਿਨ੍ਹਾਂ ਦੇ ਵਿੱਚ ਵੱਧ ਖਰਚਾ ਪਾਉਣ ਦੇ ਦੋਸ਼ ਜਿਹੜੇ ਉਹ ਲੱਗੇ ਨੇ ਔਰ ਤੇਰਾਂ ਸੌ ਕਰੋੜ ਰੁਪਏ ਦਾ ਕਥਿਤ ਕਮਲਾ ਘਪਲਾ ਹੈ ਜਿਹੜਾ ਉਹ ਸਾਹਮਣੇ ਆ ਰਿਹਾ ਤੇ ਇਸ ਘਪਲੇ ਦੇ ਵਿੱਚ ਮਾਮਲਾ ਸੈਂਟਰਲ ਵਿਜੀਲੈਂਸ ਦੇ ਕੋਲ ਚੱਲ ਰਿਹਾ। ਪਰ ਕਿਉਂਕਿ ਇਹ ਦੋਨੋਂ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦੋਨੋਂ ਹੀ ਸਰਕਾਰ ਦੇ ਵੱਡੇ ਅਹੁਦਿਆਂ ਤੇ ਸੀ ਔਰ ਇਹਨਾਂ ਦੇ ਉੱਪਰ ਸਿੱਧਾ ਕੇਸ ਨਹੀਂ ਕੀਤਾ ਜਾ ਸਕਦਾ ਸੀ, ਇਹਦੇ ਲਈ ਰਾਸ਼ਟਰਪਤੀ ਦੀ ਮਨਜ਼ੂਰੀ ਲੈਣੀ ਪੈਂਦੀ ਹੈ ਤੇ ਹੁਣ ਭਾਰਤ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਇਹਨਾਂ ਦੋਨਾਂ ਦੇ ਉੱਪਰ ਇਹ ਭ੍ਰਿਸ਼ਟਾਚਾਰ ਕੇਸ ਚਲਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ। ਹੁਣ ਆਮ ਆਦਮੀ ਪਾਰਟੀ ਇਹਦੇ ਉੱਪਰ ਕੀ ਜਵਾਬ ਦੇਗੀ, ਕੀ ਬੋਲੇਗੀ, ਇਹ ਵੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕੱਲ ਜਦੋਂ ਬਿਕਰਮਜੀਤ ਮਜੀਠੀਆ ਨੂੰ ਡਰੱਗ ਮਾਮਲੇ ਦੇ ਵਿੱਚ ਸਿੱਟ ਨੇ ਫੇਰ ਬੁਲਾਇਆ ਤੇ ਉਧਰ ਜਦੋਂ ਸੁਖਪਾਲ ਸਿੰਘ ਖਹਿਰਾ ਦਾ ਮਾਮਲਾ ਦੋ ਦਿਨ ਪਹਿਲਾਂ ਉੱਠਿਆ ਤਾਂ ਉਸ ਵਕਤ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਹੈ, ਉਹਨਾਂ ਨੇ ਕਿਹਾ ਕਿ ਵੇਖੋ, ਜਿੰਨੇ ਕਰਨਾ ਉਹਨੂੰ ਭਰਨਾ ਪੈਣਾ, ਜਿੰਨੇ ਕੀਤਾ ਉਹਨੂੰ ਭੁਗਤਣਾ ਪੈਣਾ, ਇਹਦੇ ਚ ਚੀਕਣ ਦੀ ਕੀ ਲੋੜ ਹੈ। ਅਮਨ ਅਰੋੜਾ ਨੇ ਕਿਹਾ ਕਿ ਜੇਕਰ ਤੁਸੀਂ ਸਹੀ ਹੋਏ, ਸੱਚੇ ਹੋਏ ਤਾਂ ਫਿਰ ਕਾਰਵਾਈ ਦੇ ਵਿੱਚ ਸਾਥ ਦਿਓ, ਜੇ ਸੱਚੇ ਹੋਏ ਤਾਂ ਸੱਚੇ ਸਾਬਤ ਹੋ ਜਾਓਗੇ। ਹੁਣ ਦੇਖੋ, ਆਮ ਆਦਮੀ ਪਾਰਟੀ ਜਦੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਿਸੇ ਹੋਰ ਤੇ ਕਾਰਵਾਈ ਹੁੰਦੀ ਹੈ ਤਾਂ ਅਜਿਹਾ ਹੀ ਬਿਆਨ ਦਿੰਦੀ ਹੈ, ਪਰ ਜਦੋਂ ਹੀ ਆਮ ਆਦਮੀ ਪਾਰਟੀ ਦੇ ਲੀਡਰ ਘਪਲਿਆਂ ਦੇ ਵਿੱਚ ਫਸਦੇ ਨੇ ਜਾਂ ਉਹਨਾਂ ਤੇ ਘਪਲਿਆਂ ਦੇ ਦੋਸ਼ ਲੱਗਦੇ ਨੇ ਤਾਂ ਉਦੋਂ ਆਮ ਆਦਮੀ ਪਾਰਟੀ ਅਕਸਰ ਇਹੋ ਜਿਹੀਆਂ ਗੱਲਾਂ ਛੱਡ ਕੇ ਫਿਰ ਧਰਨੇ ਲਾਉਣ ਲੱਗ ਪੈਂਦੀ ਹੈ, ਫਿਰ ਮੁਜ਼ਾਹਰੇ ਕਰਦੀ ਹੈ, ਫਿਰ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਝੂਠਾ ਫਸਾਇਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਜਿਹੜੀ ਪੰਜਾਬ 'ਚ ਧਰਨੇ ਲਾਉਣ ਦੇ ਸਖਤ ਖਿਲਾਫ ਹੈ, ਉਹ ਜਦੋਂ ਵੀ ਪਿਛਲੇ ਟਾਈਮ 'ਚ ਕੇਜਰੀਵਾਲ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਜਾਂ ਮਨੀਸ਼ ਸਿਸੋਦੀਆ ਨੂੰ ਜਾਂ ਸੰਜੇ ਸਿੰਘ ਨੂੰ ਜਾਂ ਸਤਿੰਦਰ ਜੈਨ ਨੂੰ ਗ੍ਰਿਫਤਾਰ ਕੀਤਾ ਤਾਂ ਆਮ ਆਦਮੀ ਪਾਰਟੀ ਦਿੱਲੀ ਦੀਆਂ ਸੜਕਾਂ ਦੇ ਉੱਪਰ ਧਰਨੇ ਲਾਉਂਦੀ ਤੇ ਰੋਡ ਜਾਮ ਕਰਦੀ ਦਿਖੀ। ਇੱਥੋਂ ਤੱਕ ਕਿ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ, ਜਿਹੜੇ ਪੰਜਾਬ ਦੇ ਵਿੱਚ ਬੇਰੁਜ਼ਗਾਰਾਂ ਤੇ ਕੱਚੇ ਮੁਲਾਜ਼ਮਾਂ ਦੇ ਧਰਨਿਆਂ ਤੇ ਬਹੁਤ ਖਫਾ ਨੇ ਔਰ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਨੇ ਵੀ ਧਰਨਾ ਨਹੀਂ ਲਾਉਣਾ ਚਾਹੀਦਾ, ਜਦੋਂ ਹੀ ਇਹਨਾਂ ਦੇ ਆਪਦੇ ਕਿਸੇ ਲੀਡਰ ਨੂੰ ਭ੍ਰਿਸ਼ਟਾਚਾਰ 'ਚ ਹੱਥ ਪਾਇਆ ਜਾਂਦਾ ਹੈ ਤਾਂ ਤੁਸੀਂ ਤਸਵੀਰਾਂ ਦੇਖੀਆਂ ਹੋਣਗੀਆਂ ਕਿ ਜਿਹੜੇ ਹਰਜੋਤ ਬੈਂਸ ਸਿੱਖਿਆ ਮੰਤਰੀ ਨੇ, ਉਹ ਖੁਦ ਦਿੱਲੀ ਦੀਆਂ ਸੜਕਾਂ ਤੇ ਜਾ ਕੇ ਲੇਟਦੇ ਨਜ਼ਰ ਆਏ, ਵੀਡੀਓ ਫੋਟੋਆਂ ਤੁਸੀਂ ਦੇਖੀਆਂ ਹੋਣਗੀਆਂ। ਔਰ ਹੁਣ ਆਮ ਆਦਮੀ ਪਾਰਟੀ ਇਸ ਮਸਲੇ ਤੇ ਕੀ ਬੋਲੇਗੀ? ਮੇਰੇ ਖਿਆਲ ਨਾਲ ਇਹੀ ਬੋਲੇਗੀ ਕਿ ਧੱਕਾ ਕੀਤਾ ਜਾ ਰਿਹਾ ਹੈ, ਨਜਾਇਜ਼ ਕੀਤਾ ਜਾ ਰਿਹਾ ਹੈ, ਦੋਸ਼ ਝੂਠਾ ਹੈ। ਜਿਹੜੇ ਮਨੀਸ਼ ਸਿਸੋਦੀਆ ਨੇ, ਜਿਨ੍ਹਾਂ ਨੂੰ ਹੁਣ ਇਸ ਤੇਰਾਂ ਸੌ ਕਰੋੜ ਦੇ ਨਵੇਂ ਘਪਲੇ ਦੇ ਵਿੱਚ ਨਾਮਜ਼ਦ ਕੀਤਾ ਜਾ ਰਿਹਾ ਹੈ, ਉਹਦੇ ਉੱਪਰ ਪਹਿਲਾਂ ਵੀ ਜਿਹੜੀ ਦਿੱਲੀ ਐਕਸਾਈਜ਼ ਪਾਲਿਸੀ ਹੈ ਉਹਦੇ ਵਿੱਚ ਘਪਲੇ ਦਾ ਕੇਸ ਚੱਲ ਰਿਹਾ ਔਰ ਉਹਦੇ ਵਿੱਚ ਵੀ ਈਡੀ ਨੇ ਉਹਨਾਂ ਨੂੰ ਸਤਾਰਾਂ ਮਹੀਨੇ ਪਹਿਲਾਂ ਜੇਲ੍ਹ ਦੇ ਵਿੱਚ ਰੱਖਿਆ। ਸੋਲਾਂ ਸਤਾਰਾਂ ਮਹੀਨੇ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਉਹ ਅਜੇ ਜ਼ਮਾਨਤ ਤੇ ਬਾਹਰ ਨੇ ਤੇ ਦੂਜੇ ਸਤਿੰਦਰ ਜੈਨ ਅਜੇ ਵੀ ਜੇਲ੍ਹ ਦੇ ਵਿੱਚ ਨੇ, ਪਰ ਇੱਕ ਕੇਸ ਭ੍ਰਿਸ਼ਟਾਚਾਰ ਦਾ ਘਪਲੇ ਦਾ ਹੋਰ ਚੱਲਣ ਦੀ ਮਨਜ਼ੂਰੀ ਭਾਰਤ ਦੇ ਰਾਸ਼ਟਰਪਤੀ ਨੇ ਦੇ ਦਿੱਤੀ ਹੈ। ਹੁਣ ਇੱਥੇ ਇੱਕ ਸਵਾਲ ਇਹ ਵੀ ਹੈ ਕਿ ਮਨੀਸ਼ ਸਿਸੋਦੀਆ, ਜਿਨ੍ਹਾਂ ਦੇ ਉੱਪਰ ਦੋ ਦੋ ਤਿੰਨ ਤਿੰਨ ਭ੍ਰਿਸ਼ਟਾਚਾਰ ਦੇ ਮਾਮਲੇ ਦਿੱਲੀ ਦੇ ਵਿੱਚ ਚੱਲਣੇ ਸ਼ੁਰੂ ਹੋ ਗਏ ਨੇ, ਉਹ ਪੰਜਾਬ ਦੇ ਵਿੱਚ ਆ ਕੇ ਪੰਜਾਬ ਸਰਕਾਰ ਨੂੰ ਸਲਾਹਾਂ ਦੇ ਰਹੇ ਨੇ ਤੇ ਪੰਜਾਬ ਦੀ ਐਕਸਾਈਜ਼ ਪਾਲਿਸੀ ਵੀ ਉਹਨਾਂ ਦੇ ਸਲਾਹਾਂ ਤੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਬਣਾਈ ਜਾਂਦੀ ਦੱਸੀ ਜਾਂਦੀ ਹੈ। ਸੁਖਬੀਰ ਬਾਦਲ, ਬਿਕਰਮ ਮਜੀਠੀਆ ਤੇ ਕਾਂਗਰਸ ਦੇ ਆਗੂਆਂ ਨੇ ਲਗਾਤਾਰ ਇਹ ਮੁੱਦਾ ਚੁੱਕਿਆ ਕਿ ਜੇਕਰ ਦਿੱਲੀ ਦੀ ਐਕਸਾਈਜ਼ ਪਾਲਿਸੀ ਦੇ ਵਿੱਚ ਘਪਲਾ ਸੀ ਤਾਂ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਬਿਲਕੁਲ ਉਸੇ ਤਰ੍ਹਾਂ ਦੀ ਐਕਸਾਈਜ਼ ਪਾਲਿਸੀ ਚਲਾਈ ਹੈ, ਤਾਂ ਫਿਰ ਪੰਜਾਬ ਦੇ ਵਿੱਚ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਫਿਰ ਭਗਵੰਤ ਮਾਨ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਹੁਣ ਵੀ ਮਨੀਸ਼ ਸਿਸੋਦੀਆ ਪੰਜਾਬ ਦੇ ਵਿੱਚ ਘੁੰਮ ਰਹੇ ਨੇ। ਪੰਜਾਬ ਦੇ ਵਿੱਚ ਆ ਕੇ ਉਹ ਇੱਕ ਕੈਬਨਿਟ ਮੰਤਰੀ ਵਾਂਗ ਕੰਮ ਕਰ ਰਹੇ ਨੇ, ਸਲਾਹਾਂ ਦੇ ਰਹੇ ਨੇ, ਸਕੂਲਾਂ ਦੇ ਦੌਰੇ ਕਰ ਰਹੇ ਨੇ। ਔਰ ਹੁਣ ਕੀ ਭਗਵੰਤ ਮਾਨ ਸਰਕਾਰ ਦੇ ਉੱਪਰ ਵੀ ਕੇਂਦਰੀ ਏਜੰਸੀ ਕਾਰਵਾਈ ਕਰੇਗੀ? ਕੀ ਭਗਵੰਤ ਮਾਨ ਨੂੰ ਵੀ ਕਿਸੇ ਅਜਿਹੇ ਕੇਸ ਦਾ ਸਾਹਮਣਾ ਕਰਨਾ ਪਵੇਗਾ ਜਿਹੋ ਜਿਹੇ ਕੇਸ ਉਹਨਾਂ ਨੂੰ ਸਲਾਹਾਂ ਦੇਣ ਵਾਲੇ ਮਨੀਸ਼ ਸਿਸੋਦੀਆ ਸਾਹਿਬ, ਸਤਿੰਦਰ ਜੈਨ ਸਾਹਿਬ ਜਾਂ ਕੇਜਰੀਵਾਲ ਸਾਹਿਬ ਭੁਗਤ ਰਹੇ ਨੇ? ਪੰਜਾਬ ਦੇ ਵਿੱਚ ਤਾਂ ਵੱਡਾ ਚਰਚਾ ਇਹ ਵੀ ਹੈ ਕਿ ਪੰਜਾਬ 'ਚ ਹੁਣ ਸਰਕਾਰ ਭਗਵੰਤ ਮਾਨ ਸਾਹਿਬ ਨਹੀਂ ਚਲਾ ਰਹੇ। ਚਰਚਾ ਮੀਡੀਆ ਦੇ ਵਿੱਚ ਵੀ ਹੈ ਕਿ ਜਿਹੜੀ ਦਿੱਲੀ ਲੌਬੀ ਹੈ ਉਹ ਹੀ ਪੰਜਾਬ ਦੀ ਪੂਰੀ ਸਰਕਾਰ ਨੂੰ ਲੀਡ ਕਰ ਰਹੀ ਹੈ, ਗਾਈਡ ਕਰ ਰਹੀ ਹੈ ਤੇ ਚਲਾ ਰਹੀ ਹੈ। ਆਮ ਆਦਮੀ ਪਾਰਟੀ ਇਹ ਕਹਿ ਕੇ ਸੁਰਖਰੂ ਹੋ ਜਾਂਦੀ ਹੈ ਕਿ ਵੇਖੋ, ਕਾਂਗਰਸ ਵੀ ਤਾਂ ਦਿੱਲੀ ਤੋਂ ਚੱਲਦੀ ਹੈ, ਕਾਂਗਰਸ ਦੀ ਵੀ ਬੀਤੇ ਦਿਨੀ ਦਿੱਲੀ ਦੇ ਲੀਡਰਾਂ ਨੇ ਮੀਟਿੰਗ ਦਿੱਲੀ 'ਚ ਹੀ ਸੱਦੀ ਹੈ, ਤਾਂ ਸਾਨੂੰ ਕਿਵੇਂ ਕਹਿ ਸਕਦੇ ਨੇ? ਪਰ ਸਵਾਲ ਇੱਥੇ ਇਹ ਹੈ ਕਿ ਇੱਕ ਉਂਗਲ ਜੇ ਤੁਹਾਡੇ ਵੱਲ ਹੈ ਤਾਂ ਉਹਦਾ ਸਪਸ਼ਟੀਕਰਨ ਦੇਣ ਦੀ ਬਜਾਏ ਦੂਜੇ ਵੱਲ ਦੋ ਉਂਗਲਾਂ ਕਰਕੇ ਵਿਅਕਤੀ ਬਰੀ ਨਹੀਂ ਹੋ ਸਕਦਾ। ਸੋ ਆਮ ਆਦਮੀ ਪਾਰਟੀ ਜਿਹਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ, ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਬੰਦਿਆਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਚਲਾਉਣ ਲਈ ਚੁਣਿਆ, ਦਿੱਲੀ ਦੇ ਨਹੀਂ ਜਾਂ ਪੰਜਾਬ ਤੋਂ ਬਾਹਰ ਦੇ ਬੰਦਿਆਂ ਨੂੰ ਨਹੀਂ ਚੁਣਿਆ। ਪਰ ਜੇਕਰ ਪੰਜਾਬ ਦੇ ਵਿੱਚ ਇੰਜ ਹੋਵੇਗਾ ਕਿ ਬਾਹਰ ਦੇ ਜਿਹੜੇ ਆਗੂ ਨੇ ਉਹ ਹੀ ਸਾਰਾ ਕੰਮ ਕਰਨਗੇ ਤਾਂ ਫਿਰ ਕੀ ਬਣੇਗਾ? ਹੁਣ ਸਵਾਲ ਇਹ ਹੈ ਕਿ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦੇ ਉੱਪਰ ਜਿਹੜਾ ਇਹ ਤੇਰਾਂ ਸੌ ਕਰੋੜ ਦੇ ਘਪਲੇ ਦਾ ਕੇਸ ਚਲਾਉਣ ਦੀ ਮਨਜ਼ੂਰੀ ਮਿਲੀ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਆਮ ਆਦਮੀ ਪਾਰਟੀ ਕੀ ਕਹੇਗੀ? ਦੇਖੋ, ਜੇ ਤੁਸੀਂ ਮਾਰੋ ਤੇ ਪੋਲੇ ਤੇ ਜੇ ਉਹ ਮਾਰਨ ਤੇ ਠੋਲੇ, ਇਹ ਨੀਤੀ ਆਮ ਆਦਮੀ ਪਾਰਟੀ ਨੂੰ ਵੀ ਨਹੀਂ ਵਰਤਣੀ ਚਾਹੀਦੀ। ਭਾਵੇਂ ਬੀਜੇਪੀ, ਕਾਂਗਰਸ, ਅਕਾਲੀ ਦਲ, ਸਾਰੀਆਂ ਹੀ ਪਾਰਟੀਆਂ ਇਸ ਹਮਾਮ 'ਚ ਨੰਗੀਆਂ ਨੇ। ਲੋਕ ਉਹਨਾਂ ਦੀ ਹਕੀਕਤ ਵੀ ਸਮਝ ਚੁੱਕੇ ਨੇ, ਜਾਣ ਚੁੱਕੇ ਨੇ। ਤੇਜ਼ ਤੇ ਚੇਤਨ ਦਿਮਾਗ ਇਹਨਾਂ ਸਾਰਿਆਂ ਦੀ ਹਕੀਕਤ ਜਾਣਦੇ ਨੇ, ਕਿਉਂਕਿ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਪਰ ਜਿਹੜਾ ਦੋਸ਼ ਆਮ ਆਦਮੀ ਪਾਰਟੀ ਦੇ ਇਹਨਾਂ ਨੇਤਾਵਾਂ ਤੇ ਲੱਗਾ ਹੈ, ਤਾਂ ਹੁਣ ਕੱਟੜ ਇਮਾਨਦਾਰ ਕਹੀ ਜਾਣ ਵਾਲੀ ਆਮ ਆਦਮੀ ਪਾਰਟੀ ਕੀ ਕਹੇਗੀ? ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਰੋਕਣ ਦੇ ਲਈ ਲਹਿਰ ਚਲਾਉਣ ਦੀ ਗੱਲ ਕਰਦੀ ਹੈ। ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਦੇ ਵਿਰੁੱਧ ਜ਼ੀਰੋ ਟੋਲਰੈਂਸ ਦੀ ਗੱਲ ਕਰਦੀ ਹੈ, ਮਤਲਬ ਕਿ ਜ਼ੀਰੋ ਪਰਸੈਂਟ ਭ੍ਰਿਸ਼ਟਾਚਾਰ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਦੀ ਗੱਲ ਕਰਦੀ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਪੰਜਾਬ ਵਿਚਲੇ ਕਈ ਵਿਧਾਇਕਾਂ, ਐਮਐਲਏ ਤੇ ਮੰਤਰੀਆਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਨੇ, ਪਰ ਆਮ ਆਦਮੀ ਪਾਰਟੀ ਤਾਂ ਇਹਦੇ ਤੇ ਵੀ ਚੁੱਪ ਹੈ। ਬੀਬੀ ਨਰਿੰਦਰ ਕੌਰ ਭਰਾਜ ਜਿਹੜੀ ਆਮ ਆਦਮੀ ਪਾਰਟੀ ਦੀ ਐਮਐਲਏ ਆ, ਉਹਦੇ ਤੇ ਕਿੰਨਾ ਗੰਭੀਰ ਵੱਡਾ ਦੋਸ਼ ਲੱਗਿਆ ਤੇ ਦੋਸ਼ ਲਾਉਣ ਵਾਲੇ ਨੇ ਦੋ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਤੱਥ ਸਬੂਤ ਜਿੰਨੇ ਕੁ ਵੀ ਉਹਦੇ ਕੋਲ ਸੀ ਉਹ ਮੀਡੀਆ ਨੂੰ ਦਿਖਾਏ ਨੇ ਤੇ ਭੁਗਤਾਏ ਨੇ, ਪਰ ਹੁਣ ਤੱਕ ਆਮ ਆਦਮੀ ਪਾਰਟੀ ਇਸ ਮਾਮਲੇ ਤੇ ਖਾਮੋਸ਼ ਹੈ, ਚੁੱਪ ਹੈ। ਉਧਰ ਬਲਕਾਰ ਸਿੱਧੂ ਤੇ ਪਿਛਲੇ ਦਿਨੀ ਦੋਸ਼ ਲੱਗੇ ਨੇ, ਉਸ ਤੋਂ ਪਹਿਲਾਂ ਕਟਾਰੂ ਚੱਕ ਤੇ, ਉਸ ਤੋਂ ਪਹਿਲਾਂ ਜਿਹੜੇ ਗੁਰੂ ਹਰਸਹਾਏ ਦੇ ਐਮਐਲਏ ਫੌਜਾ ਸਰਾਰੀ ਉਹਨਾਂ ਤੇ, ਹੁਣ ਤੱਕ ਬੀਬੀ ਅਨਮੋਲ ਗਗਨ ਮਾਨ ਤੇ ਵੀ ਦੋਸ਼ ਲੱਗੇ ਨੇ। ਕਿੰਨੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਵਿਧਾਇਕ ਨੇ ਤੇ ਮੰਤਰੀ ਨੇ ਜਿਨ੍ਹਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਤੇ ਹੋਰ ਗਲਤ ਕੰਮਾਂ ਦੇ ਦੋਸ਼ ਲੱਗੇ ਨੇ, ਪਰ ਆਮ ਆਦਮੀ ਪਾਰਟੀ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਚੁੱਪ ਹੈ, ਖਾਮੋਸ਼ ਹੈ। ਕਿਉਂ ਖਾਮੋਸ਼ ਹੈ? ਕਿਉਂ ਨਹੀਂ ਬੋਲਦੀ? ਲੋਕਾਂ ਦੇ ਵਿੱਚ ਕਲੈਰਿਟੀ ਕਿਉਂ ਨਹੀਂ ਕਰਦੀ? ਮਾਮਲਿਆਂ ਤੇ ਚੁੱਪ ਕਿਉਂ ਵੱਟ ਲਈ ਜਾਂਦੀ ਹੈ? ਕਿਉਂ ਨਹੀਂ ਨਰਿੰਦਰ ਕੌਰ ਭਰਾਜ ਦੇ ਮਾਮਲੇ ਤੇ ਆਮ ਆਦਮੀ ਪਾਰਟੀ ਨੇ ਕੋਈ ਸਪਸ਼ਟੀਕਰਨ ਦਿੱਤਾ? ਜਦੋਂ ਜਿਹੜੀ ਐਮਐਲਏ ਬੀਬੀ ਮਾਣੋਕੇ ਹੈ ਉਹਦੇ ਉੱਪਰ ਕੋਠੀ ਨੱਪਣ ਦੇ ਇਲਜ਼ਾਮ ਲੱਗੇ ਸੀ, ਉਦੋਂ ਵੀ ਆਮ ਆਦਮੀ ਪਾਰਟੀ ਚੁੱਪ ਰਹੀ ਸੀ, ਖਾਮੋਸ਼ ਰਹੀ ਸੀ। ਤਾਂ ਆਮ ਆਦਮੀ ਪਾਰਟੀ ਦੀ ਇਹ ਖਾਮੋਸ਼ੀ ਆਮ ਆਦਮੀ ਪਾਰਟੀ ਦੇ ਗਲੇ ਦੀ ਹੱਡੀ ਬਣ ਜਾਣੀ ਹੈ, ਕਿਉਂਕਿ ਦੋ ਹਜ਼ਾਰ ਸਤਾਈ ਸਿਰ ਤੇ ਆ ਗਿਆ, ਪੱਚੀ ਅੱਧ ਬੀਤ ਗਿਆ ਤੇ ਚੋਣਾਂ ਆਉਣ 'ਚ ਡੇਢ ਕੁ ਸਾਲ ਬਾਕੀ ਬਚਦਾ ਹੈ। ਤਾਂ ਡੇਢ ਕੁ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਉੱਪਰ ਜੇ ਇਸੇ ਤਰ੍ਹਾਂ ਸਵਾਲਾਂ ਦੀ ਝੜੀ ਲੱਗਦੀ ਰਹੀ ਤਾਂ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਬੀਤੇ ਦੀ ਗੱਲ ਹੋ ਸਕਦੀ ਹੈ। ਜਿਵੇਂ ਕਿ ਅਕਾਲੀ ਦਲ ਨੂੰ ਸੁਖਬੀਰ ਬਾਦਲ ਦੀ ਅਗਵਾਈ, ਸੁਖਬੀਰ ਬਾਦਲ ਦੇ ਹੰਕਾਰ ਨੇ ਡੋਬਿਆ ਡਬੋਇਆ ਤੇ ਅਕਾਲੀ ਦਲ ਦੇ ਜਿੰਨੇ ਵੀ ਸਿਆਣੇ ਆਗੂ ਸੀ, ਸਮਝਦਾਰ ਸੀ, ਉਹ ਸਾਰੇ ਅਕਾਲੀ ਦਲ ਦੀ ਬੇੜੀ ਚੋਂ ਛਾਲ ਮਾਰ ਗਏ ਨੇ, ਕਿਉਂਕਿ ਸੁਖਬੀਰ ਬਾਦਲ ਅਕਾਲੀ ਦਲ ਦੇ ਬੇੜੇ ਦੇ ਲਈ ਇੱਕ ਉਹ ਭਾਰੀ ਪੱਥਰ ਸਾਬਤ ਹੋ ਰਿਹਾ ਜਿਹੜਾ ਲਗਾਤਾਰ ਅਕਾਲੀ ਦਲ ਨੂੰ ਡੁਬੋਂਦਾ ਜਾ ਰਿਹਾ। ਇਸੇ ਹੀ ਤਰ੍ਹਾਂ ਆਮ ਆਦਮੀ ਪਾਰਟੀ ਵੀ ਪੰਜਾਬ ਦੇ ਵਿੱਚ ਬੀਤੇ ਦੀ ਗੱਲ ਹੋ ਸਕਦੀ ਹੈ। ਜਿਵੇਂ ਦਿੱਲੀ ਦੇ ਵਿੱਚ ਕਰਾਰੀ ਹਾਰ ਆਮ ਆਦਮੀ ਪਾਰਟੀ ਦੀ ਆਖੀ ਜਾ ਸਕਦੀ ਹੈ, ਕਿਉਂਕਿ ਬਹੁਤ ਵੱਡੀ ਜਿੱਤ ਦੀ ਉਮੀਦ ਸੀ ਤੇ ਹਾਰ ਉੱਥੇ ਕੇਜਰੀਵਾਲ ਖੁਦ ਵੀ ਗਏ। ਜਦੋਂ ਪਾਰਟੀ ਦਾ ਸੁਪਰੀਮੋ ਵੀ ਹਾਰ ਗਿਆ ਤਾਂ ਫਿਰ ਇਸ ਨੂੰ ਕਰਾਰੀ ਹਾਰ ਤਾਂ ਕਿਹਾ ਹੀ ਜਾ ਸਕਦਾ। ਹੁਣ ਤੁਸੀਂ ਆਪਣਾ ਕਮੈਂਟ ਲਿਖਿਓ, ਇਹਦੇ ਬਾਰੇ ਕੀ ਕਹੋਗੇ? ਹੁਣ ਜਿਹੜਾ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਹੋਰਾਂ ਦਾ ਕਿਸਾਨਾਂ ਦੇ ਨਾਲ ਜਿਹੜੀ ਤਨਾ ਤਣੀ ਆਈ ਹੈ, ਉਹਦੇ ਬਾਰੇ ਕੀ ਕਹੋਗੇ? ਕੀ ਉਸ ਤਨਾ ਤਣੀ ਦਾ ਭਗਵੰਤ ਮਾਨ ਸਰਕਾਰ ਨੂੰ ਕੋਈ ਲਾਭ ਹੈ, ਫਾਇਦਾ ਹੈ, ਜਾਂ ਉਸ ਤਨਾ ਤਣੀ ਨਾਲ ਆਮ ਆਦਮੀ ਪਾਰਟੀ ਦੀ ਹੋਰ ਜ਼ਿਆਦਾ ਫੱਟੀ ਪੋਚੀ ਜਾ ਰਹੀ ਹੈ? ਇਹਦੇ ਤੇ ਵੀ ਤੁਸੀਂ ਆਪਣਾ ਕਮੈਂਟ ਲਿਖਣਾ ਹੈ, ਕਿਉਂਕਿ ਇੱਕ ਪਾਸੇ ਭਗਵੰਤ ਮਾਨ ਮੁੱਖ ਮੰਤਰੀ ਦੀ ਹੈਸੀਅਤ 'ਚ ਐਕਸ਼ਨ ਲੈ ਰਿਹਾ ਤੇ ਦੂਜੇ ਪਾਸੇ ਕਿਸਾਨ, ਮਜ਼ਦੂਰ, ਬੇਰੁਜ਼ਗਾਰ, ਕੱਚੇ ਮੁਲਾਜ਼ਮ, ਛੋਟੇ ਦੁਕਾਨਦਾਰ ਆਪਣੇ ਸੰਘਰਸ਼ ਜਿਹੜੇ ਨੇ ਉਹ ਚੁੱਕ ਰਹੇ ਨੇ ਤੇ ਉਹ ਕਹਿੰਦੇ ਨੇ ਕਿ ਵੋਟਾਂ ਦੇ ਟਾਈਮ ਜਿਹੜੀਆਂ ਗਰੰਟੀਆਂ ਦੇ ਕੇ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ, ਉਹ ਪੂਰੇ ਨਹੀਂ ਕੀਤੇ ਗਏ। ਹੁਣ ਇਹਦੇ ਬਾਰੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਆਪਣੇ Live Sach TV ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਿਓ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਇਹ ਉਹ ਚੈਨਲ ਹੈ ਜਿਹੜਾ ਲੋਕਾਂ ਦੇ ਮੁੱਦੇ ਚੁੱਕਦਾ ਹੈ, ਜਿਹੜਾ ਸਰਕਾਰਾਂ ਦੇ ਉੱਪਰ ਉਹ ਵਾਜਬ ਸਵਾਲ, ਸਹੀ ਸਵਾਲ ਉਠਾਉਂਦਾ ਹੈ, ਜਿਹੜੇ ਲੋਕਾਂ ਦੀ ਪਹਿਰੇਦਾਰੀ ਕਰਨ ਲਈ, ਜਿਹੜੇ ਲੋਕਤੰਤਰ ਦੇ ਲਈ ਬਹੁਤ ਜ਼ਰੂਰੀ ਨੇ ਔਰ ਜਿਹੜਾ ਮੀਡੀਆ ਦਾ ਅਸਲੀ ਕੰਮ ਵੀ ਹੈ, ਚੌਥਾ ਥੰਮ ਬਣ ਕੇ ਲੋਕਤੰਤਰ ਦੀ ਪਹਿਰੇਦਾਰੀ ਕਰਨਾ। ਬਹੁਤ ਮਿਹਰਬਾਨੀ।